बैठ जाओ बेटे, बच्चों, करो।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਬਹੁਤ ਉੱਚੇ ਸੁੱਚੇ ਭਾਗਾਂ ਵਾਲੇ ਹੋ ਕਿ ਅਕਾਲ ਪੁਰਖ ਪਰਮਾਤਮਾ ਨੇ ਪਹਿਲੀ ਵਾਰ ਆ ਕੇ ਮਾਤ ਲੋਕ ਤੇ ਕਿਰਪਾ ਕੀਤੀ। ਆਪ ਜੀ ਸਾਰਿਆਂ ਨੂੰ, ਵਿਛੜਿਆਂ ਨੂੰ ਉਸ ਨੇ ਗੋਦੀ ਚੱਕਿਆ, ਆਪ ਜੀ ਨੂੰ ਸਭ ਨੂੰ ਜਨ ਭਗਤ ਬਣਾਇਆ। ਕਿ ਵੀਰ ਇੰਨੀਆਂ ਇੰਨੀਆਂ ਸੋਹਣੀਆਂ ਲਿਖਤਾਂ ਸਾਂਝੀਆਂ ਕਰਕੇ ਜਾਂਦੇ ਹਨ, ਫਿਰ ਵੀ ਜੇ ਸਾਡੇ ਅੰਦਰ ਕੋਈ ਸ਼ੰਕਾ ਰਹਿ ਜਾਵੇ ਤੇ ਫਿਰ ਕੋਈ ਮਜ਼ਾ ਨਹੀਂ। ਜੇ ਇੱਕ ਭਗਤ ਦੀ ਵਿਵਸਥਾ ਇਹ ਫੁੱਲ ਨੇ ਜਿਹੜੀ ਇੱਥੇ ਗੱਲ ਕੀਤੀ ਆ ਵੀ ਢੀਂਡਸਾ ਸਾਹਿਬ ਜੀ ਨੇ ਜਿਹੜੀ ਫੁੱਲ ਦੀ ਗੱਲ ਦੱਸੀ ਆ, ਫੁੱਲ ਕਿੰਨਾ ਸੋਹਣਾ ਇੱਥੇ ਖਿੜ ਖਿੜਾ ਕੇ ਹੱਸ ਕੇ ਤੇ ਬੋਲ ਕੇ ਗਿਆ, ਇੱਕ ਭਗਤ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਹੁਣ ਭਗਤੀ ਵੀ ਇਹ ਆ ਕੇ ਕਹਿੰਦੀ ਹੈ ਕਿ ਤੇਰਾ ਬਹੁਤ ਬਹੁਤ ਧੰਨਵਾਦ ਕਿ ਤੂੰ ਸਾਨੂੰ ਆ ਕੇ ਮਿਲਿਆ ਪਹਿਲੀ ਵਾਰ। ਉਹ ਪਰਮਾਤਮਾ ਨੇ ਆ ਕੇ ਪਹਿਲੀ ਵਾਰ ਆਪ ਜੀ ਤੇ ਅਪਾਰ ਕਿਰਪਾ ਕੀਤੀ। ਇਸੇ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਚਰਨਾਂ ਦੀ ਛੋਹ ਧਰਤੀ ਤੇ ਦਿੱਤੀ, ਜਿਸ ਚਰਨ ਨੂੰ ਛੋਹ ਕੇ ਤਰਿਆ ਫਰੀਦ, ਫਰੀਦ ਤਰ ਗਿਆ ਉਹ ਚਰਨ ਦੀ ਛੋਹ ਦੇ ਨਾਲ। ਸੋ ਇਹ ਲੇਖ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਗ੍ਰੰਥ ਨੰਬਰ 18 ਦੇ ਆ, ਧਿਆਨ ਦਿੰਦੇ ਰਹਿਓ, ਵਿਚਾਰ ਆਪੇ ਕਰ ਲਿਓ। ਚਰਨ ਗੱਲ ਕਰਨ ਲੱਗਿਆ ਖੱਬਾ ਚਰਨ। ਖੱਬਾ ਚਰਨ ਕੀ ਕਹਿੰਦਾ? ਖੱਬਾ ਚਰਨ ਹਜ਼ੂਰ ਸ਼ਹਿਨਸ਼ਾਹ ਜੀ ਦਾ। ਧਿਆਨ ਦਿਓ, ਖੱਬਾ ਚਰਨ ਹਜ਼ੂਰ ਸ਼ਹਿਨਸ਼ਾਹ ਜੀ ਦਾ, ਕਿਸੇ ਹੋਰ ਦਾ ਨਹੀਂ। ਖੱਬਾ ਚਰਨ ਕਹੇ ਭਗਤੋ ਕੋਈ ਨਹੀਂ ਰੱਖਣੀ ਸੋਚ। ਕੋਈ ਸੋਚ ਨਾ ਰੱਖ ਕੇ ਬਹਿ ਜਿਓ, ਕੋਈ ਨਹੀਂ ਕਰਨੀ ਸੋਚ।
ਸੋਚਿਆ ਹੱਥ ਕਿਛ ਨਾ ਆਈਆ। ਸੋਚੀ ਜਾਇਓ, ਪਰ ਸੋਚਿਆ ਕੁਛ ਹੱਥ। ਜਿਸ ਦਾ ਦਰਸ਼ਨ ਰਹੇ ਲੋਚ। ਲੋਚਦੇ ਸੀ ਦਰਸ਼ਨ ਪਰਮਾਤਮਾ ਦਾ। ਜਿਸ ਦਾ ਦਰਸ਼ਨ ਰਹੇ ਲੋਚ, ਸੋ ਲੋਚਾ ਪੂਰ ਕਰਾਈਆ। ਕੱਢੀ ਜਾਇਓ, ਇਹਦੇ ਅਰਥ ਵੀ ਕਰੀ ਜਾਇਓ, ਪਰ ਮੈਂ ਅਰਥ ਨਹੀਂ ਕਰਾਂਗਾ, ਕਿਉਂਕਿ ਹਰ ਬਾਣੀ ਅਰਥਾਂ ਵਾਲੀ ਹੈ, ਸੋਹਣੇ ਸੱਜਣੋ। ਤੁਹਾਨੂੰ ਮਿਲਦਾ ਰਹੇ ਰੋਜ਼, ਸੋਵਤ ਜਾਗਤ ਨਜ਼ਰੀ ਆਈਆ। ਪ੍ਰੀਤਮ ਨਾਲ ਮਿਲ ਕੇ ਮਾਣਿਓ ਮੌਜ। ਉਹ ਪ੍ਰੀਤਮ ਨਾਲ ਮਿਲ ਕੇ ਮੌਜ ਮਾਣੋ, ਕਾਹਨੂੰ ਕਿੰਤੂ ਪਰੰਤੂ ਕਰਦੇ ਜੇ, ਕਿਉਂ ਲੜਾਈ ਝਗੜੇ 'ਚ ਪਏ ਹੋ? ਮੌਜ ਮਾਣੋ ਉਸ ਪਰਮਾਤਮਾ ਦੇ ਨਾਲ। ਮਜਲਿਸ ਆਪਣੀ ਲੈਣੀ ਬਣਾਈਆ, ਤੁਹਾਨੂੰ ਜਿਸਨੇ ਲਿਆ ਖੋਜ। ਖੋਜਿਆ ਕਿੰਨੇ ਹੈ? ਤੁਹਾਨੂੰ ਜਿਸਨੇ ਲਿਆ ਖੋਜ, ਤੁਹਾਡੀ ਖੋਜ ਦਿੱਤੀ ਗਵਾਈਆ। ਤੁਹਾਡੀ ਖੋਜ ਉਸਨੇ ਖਤਮ ਕਰ ਦਿੱਤੀ ਤੇ ਅਸੀਂ ਹੋਰ ਵੀ ਹੋਰ ਹੋਰ ਪਾਸੇ ਲੱਭੀ ਫਿਰਦੇ ਕਿ ਨਹੀਂ, ਇਸ ਤੋਂ ਉੱਪਰ ਕੋਈ ਹੋਰ ਹੈਗਾ ਕੋਈ? ਇਹ ਅਮਲ ਕਰਨੇ ਵਾਲੀਆਂ ਹਰ ਲਿਖਤਾਂ ਹੈ ਸੋਹਣਿਓ ਸੱਜਣੋ, ਸੁਣ ਕੇ ਘਰ ਨਹੀਂ ਚਲੇ ਜਾਣਾ। ਤੁਹਾਡੀ ਖੋਜ ਦਿੱਤੀ ਗਵਾਈਆ, ਨੇਤਰ ਖੋਲ ਕੇ ਤੱਕੋ ਨਾਲ ਹੋਸ਼। ਤੇ ਜੇ ਇਹ ਅਸੀਂ ਲਿਖਤਾਂ ਦੇ ਉੱਪਰ ਨਾ ਚੱਲੇ, ਅਸੀਂ ਬੰਦਿਆਂ ਦੀ ਮੱਤ ਤੇ ਚੱਲ ਪਏ, ਸਾਡਾ ਕੀ ਹਾਲ ਹੋਊਗਾ? ਇਹ ਆਪਣਾ ਆਪ ਸ਼ੀਸ਼ੇ ਵਿੱਚ ਖੜ ਕੇ ਅਸੀਂ ਆਪ ਵੇਖ ਲਈਏ ਸਾਡਾ ਕੀ ਬਣੂਗਾ, ਕਿਉਂਕਿ ਇਹ ਸਕਾ ਨਹੀਂ ਕਿਸੇ ਦਾ ਹੋਇਆ। ਆਪ ਜੀ ਨੂੰ ਪਤਾ ਹੈ, ਸਭ ਰੋਂਦੇ ਗਏ, ਕੁਰਲਾਂਦੇ ਗਏ, ਕੂਕਦੇ ਗਏ, ਇਹ ਸਕਾ ਨਹੀਂ ਕਿਸੇ ਦਾ ਹੋਇਆ, ਪਰਮਾਤਮਾ ਨਹੀਂ ਕਿਸੇ ਦਾ ਸਕਾ ਹੋਇਆ। ਇਸ ਕਰਕੇ ਇਹਨੂੰ ਵਲਛਲ ਵੀ ਕਹਿੰਦੇ ਆ, ਵਲਛਲ ਕਰਨ ਵਾਲਾ ਪਰਮਾਤਮਾ। ਨੇਤਰ ਖੋਲ ਕੇ ਤੱਕੋ ਨਾਲ ਹੋਸ਼, ਹੌਸਲਾ ਦੇ ਵਧਾਈਆ। ਨਾਮ ਪ੍ਰੀਤੀ ਅੰਦਰ ਕਰ ਮਦਹੋਸ਼, ਖੁਸ਼ੀਆਂ ਵਿੱਚ ਆ ਕੇ ਜੋਸ਼। ਜੋਸ਼ ਹੋਣਾ ਚਾਹੀਦਾ, ਜੋਸ਼ ਭਗਵਾਨ ਮਿਲਿਆ। ਖੁਸ਼ੀਆਂ ਵਿੱਚ ਆ ਕੇ ਜੋਸ਼, ਟੱਪੇ ਨੱਚੇ ਕੁੱਦੇ ਵਾਹੋ ਦਾਹੀਆ।
ਅੱਗੇ ਤੁਹਾਡੇ ਪ੍ਰਭੂ ਨਹੀਂ ਰਹਿਣਾ ਖਾਮੋਸ਼। ਅੱਗੇ ਹੁਣ ਤੁਹਾਡੇ ਪ੍ਰਭੂ ਨੇ ਖਾਮੋਸ਼ ਨਹੀਂ ਜੇ ਰਹਿਣਾ, ਗੱਲ ਹੁਣ ਪਰੇ ਦੀ ਹੋ ਗਈ ਜੇ। ਤੇ ਖਾਮਖਾਹ ਤੁਹਾਨੂੰ ਲੈ ਜਗਾਈਆ। ਕਿਉਂ ਜਗਾਇਆ ਤੁਹਾਨੂੰ ਪਰਮਾਤਮਾ ਨੇ? ਉਹਨੂੰ ਆਪਣੇ ਭਗਤਾਂ ਮਿਲਣ ਦਾ ਬੜਾ ਸ਼ੌਕ। ਇਸ ਕਰਕੇ ਜਗਾਇਆ, ਉਹਨੂੰ ਆਪਣੇ ਭਗਤਾਂ ਨਾਲ ਮਿਲਣ ਦਾ ਕੀ ਆ? ਸ਼ੌਕ ਆ। ਦੋ ਜਹਾਨਾਂ ਵੇਖੇ ਥਾਉਂ ਥਾਈਆ। ਸੋ ਪੁਰਖ ਵਿਧਾਤਾ ਨਿਰਗੁਣ ਹੋ ਕੇ ਗਿਆ ਪਹੁੰਚ। ਨਿਰਾਕਾਰ ਦਇਆ ਕਮਾਈਆ। ਜੋਤੀ ਜੋਤ ਸਰੂਪ ਹਾ ਰੱਬ ਆਪਣੀ ਕਿਰਪਾ ਕਰ, ਸਦ ਲੇਖਾ ਦੇ ਚੁਕਾਈਆ। ਸਰਬ ਆਤਮਾ ਦਾ ਪਰਮਾਤਮਾ ਲੇਖੇ ਚੁਕਾ ਰਿਹਾ। ਖੱਬਾ ਚਰਨ ਕਹੇ ਮੈਂ ਸਭ ਨੂੰ ਕਰਾਂ ਪਿਆਰ, ਪ੍ਰੇਮੀਆਂ ਪ੍ਰੇਮ ਜਣਾਈਆ। ਕਿਹਨਾਂ ਨੂੰ ਪ੍ਰੇਮ ਕਰ ਰਿਹਾ ਖੱਬਾ ਚਰਨ? ਜਿਨ੍ਹਾਂ ਨੂੰ ਮਿਲਿਆ ਸਾਚਾ ਯਾਰ। ਪਹਿਲੀ ਵਾਰ ਮਿਲਿਆ ਸੱਚਾ ਯਾਰ ਕਿਸੇ ਨੂੰ, ਅੱਜ ਤੱਕ ਨਹੀਂ ਕਿਸੇ ਨੂੰ ਮਿਲਿਆ। ਗ੍ਰੰਥ ਗਵਾਹੀ ਭਰਦੇ ਇਸ ਚੀਜ਼ ਨੂੰ। ਕੂੜੇ ਯਾਰਾਨੇ ਗਏ ਤੁੜਾਈਆ, ਇੱਕੋ ਬੋਲ ਕੇ ਹੱਕ ਜੈਕਾਰ। ਹਕੀਕਤ ਪਰਦਾ ਲਾਹੀਆ। ਓ ਜਿਹੜੇ ਵਿਛੋੜੇ ਵਾਲੇ ਦਿਨ ਚਾਰ ਕੱਟੇ ਸਹਿਜ ਸੁਭਾਈਆ। ਦਿੱਲੀ ਜਾ ਕੇ ਬਣਾਇਆ ਉਹ ਦਰਬਾਰ। ਦਿੱਲੀ ਜਾ ਕੇ ਬਣਾਇਆ ਉਹ ਦਰਬਾਰ, ਜਿਸ ਦਰਬਾਰੀ ਖਾਕ ਦੇਣੇ ਰਲਾਈਆ। ਸਾਰੇ ਖਾਕ ਵਿੱਚ ਉਸ ਪਰਮਾਤਮਾ ਨੇ ਜਿੰਨੇ ਵੀ ਦਰਬਾਰੀ ਹੈ, ਜਿੰਨੇ ਵੀ ਹੈ, ਸਭ ਖਾਕ 'ਚ ਮਿਲਾ ਦੇਣੇ ਉਸ ਪਰਮਾਤਮਾ ਨੇ। ਕਿਉਂਕਿ ਦਿੱਲੀ ਦਰਬਾਰ ਜਿਹੜਾ, ਉਹ ਇੱਕ ਦਿਨ ਇਸ ਤਰ੍ਹਾਂ ਦਾ ਆਵੇਗਾ, ਪੂਰੀ ਕਾਇਨਾਤ ਦਾ ਉਹ ਦਰਬਾਰ ਹੋਵੇਗਾ। ਜਿਸ ਨੇ 26 ਪੋਹ ਮਾਰਨੀ ਲਲਕਾਰ, ਹੁਕਮੀ ਹੁਕਮ ਮਨਾਈਆ। ਨਿਰਗੁਣ ਨਿਰਵੈਰ ਆ ਗਿਆ ਉਹ ਨਿਰੰਕਾਰ। ਕਿਹੜਾ ਨਿਰੰਕਾਰ ਆ ਗਿਆ? ਜਿਸ ਨੂੰ ਗੁਰ ਅਵਤਾਰ ਪੀਰ ਪੈਗੰਬਰ ਸਿਫਤਾਂ ਵਿੱਚ ਗਏ ਸੁਣਾਈਆ। ਉਹ ਆਇਆ ਜੇ, ਕੋਈ ਹੋਰ ਨਹੀਂ ਆਇਆ। ਇਹ ਭੁਲੇਖਾ ਕੱਢ ਦਈਏ ਸਾਰੇ। ਇਹ ਗੁਰੂ ਅਵਤਾਰ ਪੈਗੰਬਰ ਜਿਹੜੇ ਕਹਿ ਗਏ ਸੀ, ਉਹ ਆਇਆ। ਮੇਰੇ ਕਹਿਣ ਤੇ ਜਾਂ ਕਿਸੇ ਹੋਰ ਦੇ ਕਹਿਣ ਤੇ ਕੋਈ ਹੋਰ ਨਹੀਂ ਆ ਗਿਆ।
ਅੱਗੇ, ਜੇ ਅੱਖਰਾਂ ਉੱਤੇ ਆਇਆ ਨਹੀਂ ਐਤਬਾਰ। ਜੇ ਐਤਬਾਰ ਅੱਖਰਾਂ ਤੇ ਨਹੀਂ, ਕਿਹੜੇ ਅੱਖਰ? ਹਰ ਬਾਣੀ ਦੇ ਜਿਹੜੇ ਪੜ੍ਹੀ ਜਾਂਦੇ ਅਸੀਂ। ਜੇ ਅੱਖਰਾਂ ਉੱਤੇ ਆਇਆ ਨਹੀਂ ਐਤਬਾਰ, ਜੋਤ ਸਰੂਪੀ ਦੇ ਸਮਝਾਈਆ। ਇਹਦਾ ਅਰਥ ਮੈਨੂੰ ਤਾਂ ਪਤਾ ਨਹੀਂ, ਆਪੇ ਕੱਢ ਲਿਓ। ਗੱਲ ਸੋਹਣੇ ਵਿਸ਼ਵਾਸ ਦੀ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰ ਸੰਗਤ ਵੇਖ ਵਿਖਾਈਆ। ਸਰਬ ਆਤਮਾ ਦਾ ਪਰਮਾਤਮਾ ਸੰਗਤ ਨੂੰ ਵੇਖ ਵੀ ਰਿਹਾ ਔਰ ਆਪਣਾ ਆਪ ਵਿਖਾ ਵੀ ਰਿਹਾ ਪਰਮਾਤਮਾ। ਚਰਨ ਕਹੇ ਮੈਂ ਹਰ ਸੰਗਤ ਵੇਖਿਆ, ਇਸ਼ਾਰਾ ਅੰਤਰ ਆਤਮ ਖੋਜ ਖੁਜਾਈਆ। ਸੱਚ ਪ੍ਰੀਤੀ ਅੰਦਰ ਰਹੇਗਾ, ਢੋਲਾ ਇੱਕੋ ਇੱਕ ਸੁਣਾਈਆ। ਨੀਰ ਨੈਣਾਂ ਰਹੇ ਵਹਾ, ਨੈਣਾਂ ਚੋਂ ਨੀਰ ਵਹਾ ਰਹੇ। ਬਾਈਬਲ ਰੂਪ ਵਟਾਈਆ, ਪੁਰਖ ਅਬਿਨਾਸ਼ੀ ਦਇਆ ਕਮਾ, ਦਇਆ ਨਿਧ ਦੇ ਵਡਿਆਈਆ। ਸੱਚ ਸੁਆਮੀ ਗਿਆ ਆ, ਆਗਿਆ ਵਿੱਚ ਅੱਗੇ ਲੈ ਰਖਾਈਆ। ਜਿਸ ਦੀ ਗੁਰ ਅਵਤਾਰ ਮੰਗਦੇ ਗਏ ਦੁਆ, ਜਿਸ ਗੁਰ ਅਵਤਾਰ ਪੀਰ ਪੈਗੰਬਰ ਜਿਸ ਦੁਆ ਮੰਗਦੇ ਗਏ, ਤੌਬਾ ਤੌਬਾ ਕਹਿ ਸੁਣਾਈਆ। ਜਿਸ ਨੂੰ ਕਹਿੰਦੇ ਰਹੇ ਸੱਚਾ ਪਾਤਸ਼ਾਹ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਇਹ ਉਹ ਹੈ, ਕੋਈ ਹੋਰ ਨਹੀਂ। ਅੱਗੇ ਲਿਖਤ ਬਹੁਤ ਲੰਬੀ ਹੈ ਪਿਆਰਿਓ, ਮੈਂ ਕੁਝ ਲਾਈਨਾਂ ਛੱਡਾਂਗਾ, ਮੈਂ ਦੋ ਤਿੰਨ ਹੋਰ ਲਾਈਨਾਂ ਇਸ ਆਪ ਜੀ ਨਾਲ ਸਾਂਝੀ ਕਰਾਂਗਾ। ਖੱਬਾ ਚਰਨ ਕਹੇ ਜਿਸ ਦਰਸ਼ਨ ਕੀਤਾ ਆਨ, ਆਨਨ ਫਾਨਨ ਜਨਮਾਂ ਦਾ ਲੇਖਾ ਦੇ ਮਿਟਾਈਆ। ਇੰਨੀ ਗੱਲ ਆ ਜੀ, ਬਸ, ਬਸ ਇੰਨੀ ਗੱਲ ਆ। ਕਿੰਤੂ ਪਰੰਤੂ ਨਾਲੋਂ ਬੈਟਰ ਆਹ ਗੱਲ ਨੂੰ ਪੱਲੇ ਬੰਨ੍ਹ ਲਈਏ ਤਾਂ 24 ਗ੍ਰੰਥ ਪੜ੍ਹਨ ਦੀ ਲੋੜ ਨਹੀਂ। ਕਈ ਸਿੱਖਾਂ ਨੇ ਪੁੱਛਿਆ, ਸੱਚੇ ਪਾਤਸ਼ਾਹ, ਅਸੀਂ ਤਾਂ ਅਨਪੜ੍ਹ ਹਾਂ, ਅਸੀਂ ਕੀ ਕਰਾਂਗੇ, 24 ਗ੍ਰੰਥ ਨਹੀਂ ਪੜ੍ਹ ਸਕਦੇ। ਲਕਸ਼ਮਣ ਸਿੰਘ ਹੋਰ ਵੀ ਆ, ਸਭ ਨੂੰ ਪਤਾ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਤੁਸੀਂ ਸਾਨੂੰ ਕੀ ਸਮਝਦੇ ਜੇ? ਕਹਿੰਦੇ ਅਕਾਲ ਪੁਰਖ। ਕਹਿੰਦਾ ਫਿਰ ਲਾਓ ਨਜ਼ਾਰੇ।
ਇੱਕ ਵਾਰ ਫੇਰ ਇਸੇ ਲਾਈਨ।
ਖੱਬਾ ਚਰਨ ਕਹੇ ਜਿਸ ਦਰਸ਼ਨ ਕੀਤਾ ਆਣ, ਆਨਨ ਫਾਨਨ ਜਨਮਾਂ ਦਾ ਲੇਖਾ ਦੇ ਮਿਟਾਈਆ। ਉਹ ਦਰ ਆਏ ਸਾਰੇ ਪ੍ਰਵਾਨ। ਬਾਣੀ ਉੱਤੇ ਤੋਂ ਲੰਘ ਕੇ ਜਾ ਰਹੀ ਹੈ ਜੀ, ਉੱਤੇ ਤੋਂ। ਅਸੀਂ ਫੇਰ ਨਹੀਂ, ਫੇਰ ਆਪਾਂ ਉਹ ਕੰਮ ਕਰ ਲਈਏ ਤੇ ਸਾਡੇ ਵਾਸਤੇ ਸ਼ੋਭਾ ਨਹੀਂ। ਦਰ ਆਏ ਸਾਰੇ ਪ੍ਰਵਾਨ, ਪਰਵਾਨਿਆਂ ਵਾਂਗ ਸੜਨ ਦੀ ਲੋੜ ਰਹੇ ਨਾ ਰਾਈਆ। ਮੈਂ ਕੀ ਅਰਥ ਕਰਾਂ ਇਸ ਚੀਜ਼ ਦੇ? ਅਰਥ ਵਾਲੀ ਸਾਰੀ ਗੱਲ ਹੀ ਅਰਥਾਂ ਵਾਲੀ। ਤੁਹਾਡੇ ਅੰਦਰ ਜਾਗ ਜਾਏ, ਸੌਰੀ, ਤੁਹਾਡੇ ਅੰਦਰ ਜਗ ਜਾਏ ਉਹ ਸ਼ਮਾਦਾਨ, ਜਿਸ ਦੀ ਤੇਲ ਬੱਤੀ ਨਾ ਕੋਈ ਬਦਲਾਈਆ। ਓ ਜਨ ਭਗਤੋ ਵਿਛੜਿਆ ਨਹੀਂ, ਵਿਛੜਿਆਂ ਦੀ ਕਰਨ ਆਇਆ ਪਹਿਚਾਨ। ਮਿਹਰਬਾਨ ਹੋ ਕੇ ਆਪਣਾ ਫੇਰਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰ, ਹਰ ਜਨ ਸਾਚੇ ਆਪਣੇ ਵਿੱਚ ਟਿਕਾਈਆ। ਸੋ ਹਰ ਸੰਗਤ ਜੀ, ਹਰ ਬਾਣੀ ਇਸੇ ਤਰ੍ਹਾਂ ਹੀ ਨਜ਼ਾਰੇ ਵਾਲੀ ਬਾਣੀ ਹੈ ਦੇਸੀ ਭਾਸ਼ਾ ਦੇ ਵਿੱਚ। ਤੇ ਜੇ ਇਹ ਸੁਣ ਕੇ ਵੀ ਅਮਲ ਨਾ ਕੀਤਾ ਤੇ ਸੱਜਣੋ, ਫੇਰ ਅਸੀਂ ਆਪਣਾ ਆਪ ਆਪ ਸੋਚ ਲਈਏ ਕਿ ਕੀ ਕਰਨਾ ਚਾਹੀਦਾ। ਸੋ ਮੈਂ ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਪਾਸੋਂ, ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਮੈਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਧ ਸੰਗਤ ਜੀਓ, छोटी बच्ची नवजीत कोशिश करेगी और इसका